ਹਾਂਜੀ, ਇਹਨੂੰ ਆਪਣੇ ਇੱਕ ਰਿਓ ਪੈ ਗਿਆ ਜੀ। ਬਹੁਤ ਵਧੀਆ ਖੜਾ ਝੋਨਾ। ਇਹ 13 ਤਰੀਕ ਦਾ ਲੱਗਿਆ ਹੋਇਆ, 13 ਜਾਂ 14 ਨੂੰ ਲੱਗਿਆ ਸੀ। ਅੱਛਾ, ਇੱਕ ਤੁਹਾਨੂੰ ਹੋਰ ਹੁਣ ਨਵਾਂ ਤਜਰਬਾ ਦਿਖਾਉਂਦੇ ਹਾਂ। ਅਸੀਂ ਤਾਂ ਆਪ ਨਵਾਂ ਕਰਨ ਲੱਗੇ ਹਾਂ, ਦੇਖਦੇ ਹਾਂ ਵੀ ਕਿਵੇਂ ਠੀਕ ਰਹਿੰਦਾ ਕਿ ਨਹੀਂ। ਇੱਧਰ ਤਾਂ ਛਿੱਟਾ ਦੇ ਕੇ ਰਿਓ ਪਾਇਆ ਹੋਇਆ। ਇੱਧਰ ਉੱਪਰ ਆਪਣੇ 6 ਵਿੱਘੇ ਥਾਂ ਆ। ਇਹ ਇੱਕ ਦੋ ਬੰਦਿਆਂ ਨੇ ਤਜਰਬਾ ਕਰਕੇ ਦੇਖਿਆ ਸੀ, ਦੇਖਦੇ ਹਾਂ ਵੀ ਅਸੀਂ ਵੀ ਕਰਕੇ ਵੀ, ਉਹ ਕਹਿੰਦੇ ਵਧੀਆ ਤਜਰਬਾ। ਇਹ ਆਪਾਂ ਰਿਓ ਨੱਕਿਆਂ ਦੇ ਮੂਹਰੇ ਰੱਖਤਾ ਤੇ ਦੇਖਦੇ ਹਾਂ ਕੀ ਰਿਜ਼ਲਟ ਦਿੰਦਾ। ਬੋਰੀ ਉਵੇਂ ਬੰਨ੍ਹ ਕੇ ਨੱਕਿਆਂ ਦੇ ਮੂਹਰੇ ਰੱਖਤੀ ਆ ਪਈ ਹੈ ਜੀ। ਇਸ ਤਰ੍ਹਾਂ ਖੜੀ ਕਰ। ਦੇਖਦੇ ਹਾਂ ਵੀ ਰਿਓ ਇਹਦੇ ਚ ਸਹੀ ਪੈਂਦਾ ਕਿ ਨਹੀਂ, ਤਜਰਬਾ ਕਰਕੇ ਦੇਖਦੇ ਹਾਂ। ਇੱਕ ਇੱਧਰ ਰੱਖਤੀ ਤੇ ਇੱਕ ਆਹ ਪਈ ਆ। ਤੇ ਹੌਲੀ ਹੌਲੀ ਦੇਖਦੇ ਹਾਂ ਵੀ ਖੁਰਕੇ ਕਹਿੰਦੇ ਚਲਿਆ ਜਾਂਦਾ, ਦੇਖਦੇ ਹਾਂ ਸਾਰੇ ਸਹੀ ਤਰੀਕੇ ਨਾਲ ਜਾਂਦਾ ਨਹੀਂ ਜਾਂਦਾ, ਪਤਾ ਲੱਗ ਜੂਗਾ। ਇਹ ਤੁਹਾਨੂੰ ਦਿਖਾਵਾਂਗੇ ਵੀ ਜੇ ਰਿਓ ਸਹੀ ਤਰੀਕੇ ਨਾਲ ਇਹ 'ਚ ਗਿਆ ਜਾਂ ਨਹੀਂ ਗਿਆ, ਜੇ ਕਿਸੇ ਪਾਸਿਓਂ ਇਹ ਵੱਧ ਕਾਲਾ ਹੁੰਦਾ ਜਾਂ ਅਰੇ ਬਾਈ ਕਿਵੇਂ ਮਾਰਦਾ, ਪਤਾ ਲੱਗ ਜੂ ਆਪਾਂ ਨੂੰ। ਇਹਨੂੰ ਤਾਂ ਹੀ ਕੱਲ੍ਹ ਪਾਣੀ ਨਹੀਂ ਭਰਿਆ, ਅੱਜ ਖਾਲੀ ਰੱਖਿਆ ਵੀ ਪਾਣੀ ਸਾਰੇ ਕੇਰਾਂ ਇਹਦੇ ਗੇੜਾ ਦੇ ਦੂ ਸਾਰੇ ਪਾਣੀ, ਪਤਾ ਲੱਗ ਜੂ ਆਪਾਂ ਨੂੰ ਵੀ ਰਿਓ ਇਸ ਤਰ੍ਹਾਂ ਸਹੀ ਤਰੀਕੇ ਨਾਲ ਜਾਂਦਾ ਕਿ ਨਹੀਂ ਜਾਂਦਾ। ਠੀਕ ਹੈ ਜੀ, ਜ਼ਰੂਰ ਦੱਸਾਂਗੇ ਤੁਹਾਨੂੰ, ਅਗਲੀ ਅਪਡੇਟ ਦੇਵਾਂਗੇ ਜ਼ਰੂਰ ਵੀ ਰਿਓ ਇਸ ਤਰ੍ਹਾਂ ਸਹੀ ਪੈਂਦਾ ਜਾਂ ਨਹੀਂ ਪੈਂਦਾ।